ਤੇ ਗੱਲ ਕਰਦੇ ਹਾਂ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦੀ, ਜਿਨ੍ਹਾਂ ਵੱਲੋਂ ਸੱਤਾਧਾਰੀ ਧਿਰ ਤੇ ਸਨਸਨੀਖੇਜ਼ ਇਲਜ਼ਾਮ ਲਾਏ ਗਏ ਨੇ। ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਸੂਬੇ ਦੇ ਵਿੱਚ ਜ਼ੋਰਾਂ ਤੇ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਹੈ। ਖਾਸ ਕਰਕੇ ਉਹਨਾਂ ਨੇ ਰੋਪੜ ਤੇ ਅਨੰਦਪੁਰ ਸਾਹਿਬ ਦਾ ਜ਼ਿਕਰ ਕੀਤਾ। ਉਹਨਾਂ ਕਿਹਾ ਕਿ ਰੋਪੜ ਤੇ ਅਨੰਦਪੁਰ ਸਾਹਿਬ ਦੇ ਵਿੱਚ ਧੜੱਲੇ ਨਾਲ ਗੈਰ ਕਾਨੂੰਨੀ ਮਾਈਨਿੰਗ ਕੀਤੀ ਜਾ ਰਹੀ ਹੈ ਔਰ ਉਹਨਾਂ ਕਿਹਾ ਕਿ ਅਨੰਦਪੁਰ ਸਾਹਿਬ ਤੇ ਰੋਪੜ ਵਾਲੇ ਇਲਾਕੇ ਤੋਂ ਮਾਈਨਿੰਗ ਦਾ 350 ਤੋਂ 400 ਤੱਕ ਕਰੋੜ ਕਰੋੜ ਰੁਪਇਆ ਉੱਪਰ ਤੱਕ ਜਾ ਰਿਹਾ ਹੈ। ਉਹਨਾਂ ਕਿਹਾ ਕਿ ਮੈਂ ਜਲਦ ਇਸ ਮੁੱਦੇ ਨੂੰ ਲੈ ਕੇ ਹਾਈ ਕੋਰਟ ਜਾਵਾਂਗਾ। ਬਾਜਵਾ ਨੇ ਵੀ ਕਿਹਾ ਕਿ ਮਾਈਨਿੰਗ ਸਭ ਤੋਂ ਜ਼ਿਆਦਾ ਉਸ ਥਾਂ ਤੇ ਹੋ ਰਹੀ ਹੈ ਜਿੱਥੇ ਪਿਛਲੇ ਦਿਨੀ ਅਨੰਦਪੁਰ ਸਾਹਿਬ 'ਚ ਵਿਧਾਨ ਸਭਾ ਲਾਈ ਗਈ ਸੀ।
ਮੈਂ ਤੁਹਾਡਾ ਓਪਨ, ਮੈਂ ਤੁਹਾਨੂੰ ਇੱਕੋ ਗੱਲ ਕਹੀ, 350 ਕਰੋੜ ਰੁਪਈਆ ਕੱਲਾ ਅਨੰਦਪੁਰ ਸਾਹਿਬ ਅਸੈਂਬਲੀ ਹਲਕੇ ਚੋਂ ਮਾਈਨਿੰਗ ਦਾ ਜਾਂਦਾ। ਤੁਸੀਂ ਉੱਥੇ ਐਡੇ ਪਵਿੱਤਰ ਸਥਾਨ ਤੋਂ, ਜਿੱਥੇ ਖਾਲਸੇ ਦੇ ਸਾਜਨਾ, ਜਿੱਥੋਂ ਜਨਮ ਸਥਾਨ ਹੈ ਸਾਡਾ, ਤੁਸੀਂ ਉੱਥੇ 3 ਦਿਨ ਦੀ ਸੈਲੀਬ੍ਰੇਸ਼ਨ ਵੀ ਕਰੋ ਤੇ ਉਸ ਤੋਂ ਬਾਅਦ ਤੇ ਕੰਮ ਤੁਸੀਂ ਆਹ ਕਰੋ ਜੀ, ਨਾਂ ਲਓ ਗੁਰੂਆਂ ਦੀਆਂ ਵੱਡੀਆਂ ਕੁਰਬਾਨੀਆਂ ਦਾ ਤੇ ਕਾਰਨਾਮੇ ਇਹ ਕਰੋ ਜੀ। ਮੇਰਾ ਓਪਨ ਚੈਲੰਜ ਕਰਕੇ ਵਿਖਾਓ ਜੀ। ਐਂਡ ਬਹੁਤ ਜਲਦੀ ਮੈਂ ਕੋਰਟ ਦੇ ਵਿੱਚ ਜਾਊਂਗਾ ਇਹਦੇ ਅਗੇਂਸਟ ਜੀ। ਮੇਰੀ ਨਾ ਜੀ, ਬਿਲਕੁਲ ਤੁਹਾਡੀ ਗਲਤ ਬਿਆਨੀ ਹੈ। ਹਰ ਵਾਰ ਕੀਤੀ, ਹਰ ਵਾਰ ਮੈਂ ਤੁਹਾਡੇ ਜ਼ਰੀਏ ਫੇਰ ਇਹ ਗੱਲ ਰੱਖਣਾ ਚਾਹਨਾ, ਹਰ ਸੈਸ਼ਨ ਦੇ ਵਿੱਚ ਮੇਰੇ ਵੱਲੋਂ ਸੇਮ ਸਵਾਲ ਉੱਠਦਾ ਰਿਹਾ ਕਿ ਤੁਸੀਂ ਇੱਕ ਮੀਟਰ ਚਲਾਇਆ ਕ੍ਰਿਕਟ ਦੇ, ਉਹ ਜਿਸ ਤਰ੍ਹਾਂ ਕ੍ਰਿਕਟ ਦਾ ਮੈਚ ਚੱਲਦਾ ਹੁੰਦਾ ਨਾ, ਫੀਲਡ ਦੇ ਵਿੱਚ ਸਕੋਰ ਬੋਰਡ ਚੱਲਦਾ ਹੁੰਦਾ, ਹਰ ਤੁਹਾਨੂੰ ਪਤਾ ਓਵਰ ਦੇ ਪਿੱਛੇ 5-7 ਰਨ ਸਕੋਰ ਹੁੰਦੇ, ਉਹ ਹਿਲਦਾ ਰਹਿੰਦਾ। ਇਹਨਾਂ ਨੇ Punjab ਦੀਆਂ ਵੱਡੀਆਂ ਸੜਕਾਂ ਤੇ, ਤਮਾਮ ਸੜਕਾਂ ਤੇ ਵੱਡੇ ਸਕੋਰ ਬੋਰਡ ਲਾਏ। ਜੇ ਇਸ ਹਫਤੇ ਜਾਓਗੇ ਤੇ 55,650, ਮਹੀਨੇ ਬਾਅਦ ਜਾਓਗੇ ਤੇ 57,000 ਹੋ ਗਈ ਹੋਏਗੀ, ਮਹੀਨੇ ਬਾਅਦ ਜਾਓਗੇ ਤੇ 58,000। ਨੌਕਰੀ ਕਿਸੇ ਨੂੰ ਮਿਲੇ ਨਾ ਮਿਲੇ, ਉਹ ਸਕੋਰ ਬੋਰਡ ਆਟੋਮੈਟਿਕਲੀ ਚੱਲਦਾ ਰਹਿੰਦਾ।